ਸਤਿ ਸ਼੍ਰੀ ਅਕਾਲ ਜੀ, punjab singh channel ਨਾਲ ਜੁੜੇ ਹੋ। ਮੈਂ ਹਾਂ ਸਿਮਰਨ ਕੌਰ। ਪਿੰਡ ਬੂਥਗੜ੍ਹ 3 ਨੰਬਰ ਵਾਰਡ ਦੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ 3 ਨੰਬਰ ਵਾਰਡ ਦੇ ਲੋਕਾਂ ਵੱਲੋਂ ਸਰਬਸੰਮਤੀ ਨਾਲ ਪੜ੍ਹੇ ਲਿਖੇ ਤੇ ਸੂਝਵਾਨ ਨੌਜਵਾਨ ਪ੍ਰਗਟ ਸਿੰਘ ਐਡਵੋਕੇਟ ਨੂੰ ਪੰਚ ਚੁਣਿਆ ਗਿਆ ਅਤੇ 3 ਨੰਬਰ ਵਾਰਡ ਦੇ ਲੋਕਾਂ ਨੇ ਗੱਲਬਾਤ ਕਰਦਿਆਂ ਕਿਹਾ ਕਿ ਸਾਨੂੰ ਪ੍ਰਗਟ ਸਿੰਘ ਤੇ ਆਸ ਹੈ ਕਿ ਉਹ ਆਪਣੇ ਕਹੇ ਬੋਲਾਂ ਤੇ ਖਰੇ ਉਤਰਨਗੇ। ਨਾਲ ਹੀ ਉਹਨਾਂ ਨੇ ਇਹ ਗੱਲ ਕਹੀ ਕਿ ਅਸੀਂ 15 ਸਾਲ ਤੋਂ ਸਰਬਸੰਮਤੀ ਨਾਲ ਮੈਂਬਰ ਚੁਣਦੇ ਆ ਰਹੇ ਹਾਂ ਤੇ ਅੱਗੇ ਵੀ ਹਮੇਸ਼ਾ ਇਸੇ ਤਰ੍ਹਾਂ ਸਰਬਸੰਮਤੀ ਦੀ ਮਿਸਾਲ ਕਾਇਮ ਕਰਦੇ ਰਹਾਂਗੇ। ਧੰਨਵਾਦ।
ਤੇ ਮੈਂ ਸਾਰਿਆਂ ਨੂੰ, ਵਾਰਡ ਬੰਦਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਨੂੰ ਇਹ ਆ ਵੀ ਮੈਨੂੰ ਮਾਣ ਆ ਵੀ ਸਾਡੇ ਜਿਹੜੇ ਵਾਰਡ 3 ਨੰਬਰ ਵਾਰਡ ਚੋਂ ਜਿਹੜਾ ਮੈਨੂੰ ਸਰਬਸਹਿਮਤੀ ਨਾਲ ਇਹਨਾਂ ਨੇ ਪੰਚ ਚੁਣਿਆ ਗਿਆ ਵਾ। ਮੈਂ ਆਪਣੀ ਤਨੋ ਮਨ ਹੋ ਕੇ ਜਿਹੜੇ ਵੀ ਸਾਡੇ ਪਿੰਡ ਦੇ ਵਿੱਚ ਸਰਪੰਚ ਹੋਣਗੇ, ਉਹਨਾਂ ਦੇ ਨਾਲ ਕੰਮ ਕਰਕੇ ਪਹਿਲ ਦੇ ਆਧਾਰ 'ਤੇ ਵੀ ਸਾਡੇ 3 ਨੰਬਰ ਵਾਰਡ ਦੇ ਕੰਮ ਕਰਾਵਾਂਗੇ, ਸਾਰੇ ਵਾਰਡ ਬੰਦੀ ਨੂੰ ਨਾਲ ਲੈ ਕੇ ਚੱਲਾਂਗੇ।
ਜੀ, ਜਿਵੇਂ ਕਿ ਦੇਖਿਆ ਤੁਸੀਂ 5 ਸਾਲ ਹਰ ਵਾਰੀ ਲੋਕਾਂ ਨਾਲ ਵਾਅਦੇ ਬਹੁਤ ਕੀਤੇ ਜਾਂਦੇ ਆ, ਪਰ ਕਿਤੇ ਨਾ ਕਿਤੇ ਵਾਅਦੇ ਤੇ ਖਰੇ ਨਹੀਂ ਉਤਰਦੇ। ਕੀ ਤੁਸੀਂ ਖਰੇ ਉਤਰੋਗੇ ਜੀ?
ਪੂਰੀ ਇਹ ਵੀ ਅਸੀਂ ਆਪਣੇ ਜੇ ਪੰਚ ਆਪਣੇ ਪਹਿਲੇ ਦੇ ਤੌਰ ਦੇ ਉੱਤੇ ਆਧਾਰ ਦੇ ਉੱਤੇ ਜੋ ਵੀ ਸਾਡੇ ਕੰਮ ਹੈਗੇ ਆ, ਉਹਨਾਂ ਨੂੰ ਮੁੱਦਿਆਂ ਨੂੰ ਅਸੀਂ ਲਿਸਟ ਬਣਾ ਕੇ ਸਰਪੰਚ ਸਾਹਿਬ ਦਵਾਂਗੇ ਵੀ ਸਾਡੇ ਇਹ ਕੰਮ ਜਿਹੜੇ 10 ਸਾਲਾਂ ਤੋਂ ਨਹੀਂ ਹੋਏ, ਉਹ ਸਾਡੇ ਪਹਿਲੇ ਆਧਾਰ 'ਤੇ ਵੀ ਕੋਸ਼ਿਸ਼ ਪੂਰੀ ਇਹ ਕਰਾਂਗੇ ਕਿ ਜਿਹੜੇ ਜਿਹੜੇ ਕੰਮ ਸਾਡੇ ਪਿੰਡ ਦੇ ਸਟਾਰਟ ਹੋਣੇ ਆ ਵੀ ਪਹਿਲੇ ਸਾਡੇ 3 ਨੰਬਰ ਵਾਰਡ 'ਤੇ ਸਟਾਰਟ ਕਰੀਏ।
ਇੱਕ ਮਿੰਟ, ਪ੍ਰਗਟ ਸਿੰਘ ਐਡਵੋਕੇਟ ਨੂੰ ਇਸ 3 ਨੰਬਰ ਵਾਰਡ ਦੇ ਵਿੱਚੋਂ ਪੰਚ ਸਰਬਸੰਮਤੀ ਨਾਲ ਚੁਣਿਆ ਵਾ, ਕਿਵੇਂ ਦੇਖਦੇ ਹੋ ਜੀ ਪਹਿਲਾਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ।
3 ਨੰਬਰ ਵਾਰਡ ਦੀ ਸਾਰੀ ਸੰਗਤ ਨਾਲ ਚੱਲੂਗੀ ਇਹਦੇ ਬਿਲਕੁਲ ਨਾਲ ਮੋਢੇ ਨਾਲ ਮੋਢਾ ਲਾ ਕੇ ਤੁਰਾਂਗੇ ਤੇ ਜੋ ਵੀ ਸਾਡੇ ਕੰਮ ਪਛੜੇ ਹੋਏ ਨੇ ਉਹ ਸਾਰੇ ਕੰਮ ਨਾਲ ਹੋ ਕੇ ਕਰਾ ਲਾਂਗੇ।
ਜੀ।
ਪ੍ਰਗਟ ਸਿੰਘ ਨੂੰ ਅਸੀਂ ਇਸ ਕਰਕੇ ਚੁਣਿਆ ਹੈ, ਪੜ੍ਹਿਆ ਲਿਖਿਆ ਵਕੀਲ ਇਹ ਇਸ ਕਰਕੇ ਚੁਣਿਆ, ਸੂਝਵਾਨ ਬੰਦਾ ਆ।
ਜੀ।
ਸਾਰੇ ਸਾਡੇ 3 ਨੰਬਰ ਵਾਰਡ ਨੇ ਸਾਰੇ ਨੇ ਇਕੱਠਾ ਹੋ ਕੇ ਇਹ ਸਰੋਪਾ ਪਾਇਆ, ਇਹਨੂੰ ਮਾਣ ਦਿੱਤਾ ਆ।
ਜੀ। ਜੀ।
ਇਹ ਸਾਡਾ ਮਾਣ ਰੱਖੂਗਾ, ਅਸੀਂ ਇਹਦਾ ਰੱਖਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਇੱਕ ਬੜੀ ਹੈਰਾਨ ਕਰ ਦੇਣੇ ਵਾਲੀ ਗੱਲ ਹੈ ਨਾ ਕਿ ਅਸੀਂ ਅਕਸਰ ਦੇਖਦੇ ਹਾਂ ਕਿ ਪਿੰਡਾਂ ਦੇ ਵਿੱਚ ਮੈਂਬਰ ਦੇ ਵਿਰੁੱਧ ਮੈਂਬਰ ਖੜ ਰਿਹਾ ਵਾ, ਪਰ ਬੜੀ ਇੱਥੇ ਖੁਸ਼ੀ ਦੀ ਗੱਲ ਹੈ ਕਿ ਅੱਜ ਇੱਕ ਸਰਬਸੰਮਤੀ ਨਾਲ ਇੱਥੇ ਤੁਸੀਂ ਮੈਂਬਰ ਚੁਣਿਆ ਵਾ। ਕੀ ਉਹਨਾਂ ਨੂੰ ਕਹਿਣਾ ਚਾਹੁੰਦੇ ਜਿਹੜੇ ਮੈਂਬਰ ਦੇ ਵਿਰੁੱਧ ਵੀ ਮੈਂਬਰ ਖੜੀ ਜਾਂਦੇ ਆ?
ਦੇਖੋ ਜੀ, ਇਸ ਵਾਰਡ ਨੂੰ 15 ਸਾਲ ਹੋ ਗਏ ਨੇ।
ਜੀ।
ਆ 15ਵਾਂ ਸਾਲ ਚੱਲ ਪਿਆ, 10ਵਾਂ 11ਵਾਂ ਸਾਲ। ਦੋ ਅਸੀਂ ਪਹਿਲਾਂ ਮੈਂਬਰ ਚੁਣੇ ਆ ਸਰਬਸੰਮਤੀ ਨਾਲ, ਤੇ ਇੱਕ ਨਾਜਰ ਸਿੰਘ ਚੁਣਿਆ, ਇੱਕ ਆਪਣੇ ਬਿੱਟੂ ਸੀ, ਸੁਰਗਵਾਸ ਹੋ ਗਿਆ ਉਹ।
ਜੀ। ਜੀ।
ਇਹਨਾਂ ਨੂੰ ਚੁਣਿਆ ਸੀ ਸਰਬਸੰਮਤੀ ਨਾਲ।
ਜੀ।
ਇਹ ਜਿਹੜਾ 3 ਨੰਬਰ ਵਾਰਡ ਆ ਨਾ, ਇਹ ਸਰਬਸੰਮਤੀ ਨਾਲ ਭਰ ਜ਼ਿੰਦਗੀ ਚੱਲੂਗਾ।
ਜੀ।
ਬਹੁਤ ਵਧੀਆ ਜੀ।
ਜੀ।
ਵਾਹਿਗੁਰੂ ਜੀ ਕੀ ਫਤਿਹ। ਅਸੀਂ 3 ਨੰਬਰ ਵਾਰਡ ਤੋਂ ਸਾਡਾ ਬੇਟਾ ਵੀ ਆ ਤੇ ਪੜ੍ਹਿਆ ਲਿਖਿਆ ਮੁੰਡਾ, ਅਸੀਂ ਪ੍ਰਗਟ ਸਿੰਘ ਨੂੰ ਚੁਣਿਆ ਆ।
ਜੀ।
ਜਿਹੜੇ ਕੰਮ ਆ ਅਧੂਰੇ, ਉਹ ਪੜ੍ਹਿਆ ਲਿਖਿਆ ਬੰਦਾ ਹੀ ਕਰ ਸਕਦਾ, ਉਹ ਅਨਪੜ੍ਹ ਬੰਦੇ ਦੀ ਬੱਸ ਦੀ ਗੱਲ ਨਹੀਂ ਰਹੀ। ਜਿਹੜੀ ਮੋਹਰੇ ਵਾਲੀ ਗੇਮ ਆ, ਉਹ ਵੀ ਪੜ੍ਹੇ ਲਿਖੇ ਨਾਲ ਚੱਲਣੀ ਆ। ਗੱਲਬਾਤ ਕਰਨ ਦਾ ਪਤਾ ਹੋਣਾ ਚਾਹੀਦਾ ਬੰਦੇ ਨੂੰ, ਹਰ ਚੀਜ਼ ਦਾ ਪਤਾ ਹੋਣਾ ਚਾਹੀਦਾ। ਅਸੀਂ ਪ੍ਰਗਟ ਸਿੰਘ ਨੂੰ ਚੁਣਿਆ, ਅਸੀਂ ਪੂਰਾ ਵਿਹੜਾ ਪ੍ਰਗਟ ਦੇ ਨਾਲ ਆ ਤੇ ਪ੍ਰਗਟ ਸਿੰਘ ਨੂੰ ਸੰਮਤੀ ਨਾਲੇ ਚੁਣਾਂਗੇ। ਜਿੱਦਾਂ ਇਹਨੂੰ ਚੁਣਿਆ, ਗਾਹਾਂ ਵੀ ਅਸੀਂ ਮੈਂਬਰ ਇੱਦਾਂ ਹੀ ਚੁਣਨਾ ਹੈ। ਅਸੀਂ ਸੰਮਤੀ ਨਹੀਂ ਖਰਾਬ ਕਰਨੀ। ਵੈਸੇ ਤਾਂ ਮੈਂ ਕਹਿੰਦਾ ਵੀ ਇੱਕ ਹੋਰ ਗੱਲ ਆ ਵੀ ਜਿਹੜੇ ਸੰਮਤੀ ਨਾਲ ਮੈਂਬਰ ਬਣਦੇ ਆ, ਗਰਾਂਟਾਂ ਤਾਂ ਉਹਨਾਂ ਨੂੰ ਹੀ ਮਿਲ ਜਾਣੀਆਂ ਚਾਹੀਦੀਆਂ, ਸਰਪੰਚਾਂ ਦੀ ਲੋੜ ਹੀ ਨਹੀਂ ਫਿਰ। ਸਰਪੰਚ ਹੀ ਕਰ ਲੈਣ ਸੰਮਤੀ, ਸਰਪੰਚ ਨਹੀਂ ਕਰ ਸਕਦੀ? ਪੰਜ ਸੱਤ ਬੰਦੇ ਇੱਕ ਪਿੰਡ ਨੂੰ ਖਰਾਬ ਕਰ ਰਹੇ ਆ, 29, 28, 2900 ਵੋਟ, ਇਕੱਠੇ ਹੋ ਕੇ ਬਹਿ ਜਾਣ, ਰੌਲਾ ਹੀ ਕਾਹਦਾ ਰਹਿ ਗਿਆ?
ਬਿਲਕੁਲ ਵੱਡੀ ਗੱਲ ਕਹਿ ਰਹੇ ਹੋ, ਕਿਉਂਕਿ ਅਕਸਰ ਅਸੀਂ ਦੇਖਦੇ ਹਾਂ ਬਹੁਤ ਸਾਰੇ ਪਿੰਡਾਂ ਦੇ ਵਿੱਚ
ਜਦ ਪਤਾ ਆਪਾਂ ਨੂੰ ਵੀ ਜਾਣਾ ਆਪਾਂ ਇੱਥੋਂ, ਚੱਕ ਕੇ ਤਾਂ ਚਾਰਾਂ ਨਾਲ ਲੈ ਕੇ ਜਾਣਾ, ਪੰਜਵਾਂ ਤਾਂ ਆਣਾ ਨਹੀਂ ਫਿਰ। ਇਹ ਉਹ ਗੱਲ ਦਾ ਪਤਾ ਵੀ ਆਪਾਂ ਇੱਥੋਂ ਜਾਣਾ।
ਗੱਲ ਕਹਿ ਰਹੇ ਹੋ ਨਾ ਕਿ ਅਕਸਰ ਅਸੀਂ ਦੇਖਦੇ ਹਾਂ ਕਿ ਪਿੰਡ ਦੇ ਵਿੱਚ ਸਰਪੰਚ ਬਹੁਤ ਸਾਰੀਆਂ ਗੱਲਾਂ ਵੀ ਕਹਿੰਦੇ ਆ ਕਿ ਪਿੰਡ ਦੇ ਵਿੱਚ ਭਾਈਚਾਰਾ ਕਾਇਮ ਆ, ਪਰ ਦੇਖਦੇ ਹਾਂ ਕਿ ਚਾਰ ਚਾਰ ਪੰਜ ਪੰਜ ਸਰਪੰਚ ਖੜੇ ਆ, ਕਿ ਲੱਗਦਾ ਕਿ ਭਾਈਚਾਰਾ ਕਾਇਮ ਆ ਜੀ?
ਪੰਜ ਸੱਤ ਬੰਦਿਆਂ ਨਾਲ ਖਰਾਬ ਕੀਤਾ ਹੋਇਆ ਪੰਜ ਸੱਤ ਬੰਦਿਆਂ ਨਾਲ।
ਜੀ। ਕੀ ਮੈਸੇਜ ਦੇਣਾ ਚਾਹੋਗੇ?
ਮੈਂ ਤਾਂ ਮੈਸੇਜ ਉਹਨਾਂ ਨੂੰ ਇਹ ਕਹੂੰਗਾ ਵੀ ਕਿਤੇ ਮੈਂ ਤੁਹਾਨੂੰ ਇਹ ਕਹਿੰਦਾ ਵੀ ਜਿਸ ਬੰਦੇ ਨੂੰ ਇਹ ਪਤਾ ਵੀ ਮੈਂ ਇੱਥੋਂ ਜਾਣਾ, ਮੈਂ ਇੱਥੇ ਮੇਲਾ ਦੇਖਣ ਆਇਆ, ਉਹ ਇਦਾਂ ਦਾ ਕੰਮ ਕਰਦਾ ਹੀ ਨਹੀਂ। ਬਸ ਆਹੀ ਗੱਲ ਆ ਵੀ ਮੈਂ ਤਾਂ ਹੱਥ ਬੰਨ੍ਹ ਕੇ ਬੇਨਤੀ ਇਹ ਕਰਦਾ ਵੀ ਇਕੱਠੇ ਹੋ ਕੇ, ਜਿੱਦਾਂ ਅਸੀਂ ਇਕੱਠੇ ਹੋ ਕੇ ਮੈਂਬਰ ਚੁਣਿਆ, ਇਹ ਵੀ ਇਕੱਠੇ ਹੋ ਜਾਣ।